ਆਰੀ ਤੋਂ ਦੇ ਚਲਦਿਆਂ ਪੰਜਾਬ ਵਿੱਚ ਸੜਕ ਹਾਦਸਿਆਂ ਦਾ ਦੌਰ ਸ਼ੁਰੂ ਹੋ ਚੁੱਕਾ ਹੈ ਤਾਜ਼ਾ ਮਾਮਲਾ ਡਡਵੰਡੀ ਕਪੂਰਥਲਾ ਮਾਰਗ ਦਾ ਹੈ ਜਿੱਥੇ ਦੇਰ ਰਾਤ ਇੱਕ R20 ਗੱਡੀ ਜੋ ਨਜ਼ਦੀਕ ਮੇਨ ਰੋਡ ਦੇ ਡਿਵਾਈਡਰ ਦੇ ਨਾਲ ਟਕਰਾ ਕੇ ਡਿਵਾਈਡਰ ਦੇ ਉੱਪਰ ਜਾ ਚੜੀ ਹਾਦਸਾ ਇਨਾ ਭਿਆਨਕ ਸੀ ਕਿ ਗੱਡੀ ਇਸ ਜ਼ਬਰਦਸਤ ਟੱਕਰ ਤੋਂ ਮਗਰੋਂ ਗੱਡੀ ਦੇ ਪੂਰੀ ਤਰ੍ਹਾਂ ਦੇ ਨਾਲ ਪਰਛੇ ਉੱਡ ਗਏ ਹਾਲਾਂਕਿ ਰਾਗੀਰਾਂ ਦੇ ਮੁਤਾਬਕ ਕਾਰ ਚਾਲਕਾਂ ਦਾ ਕੁਝ ਵੀ ਪਤਾ ਨਹੀਂ ਚੱਲ ਸਕਿਆ ਅਤੇ ਨਾ ਹੀ ਇਹ ਪਤਾ ਚੱਲ ਸਕਿਆ ਹੈ ਕਿ ਇਸ ਹਾਦਸੇ ਦੇ ਦੌਰਾਨ ਕੋਈ ਜਾਨੀ ਨੁਕਸਾਨਤਾ ਨਹੀਂ ਹੋਇਆ ਜ਼ਿਕਰ ਯੋਗ ਹੈ ਕਿ ਗੱਡੀ ਦੀ ਪਛਾਣ ਲਈ ਨੰਬਰ ਪਲੇਟਾਂ ਵੀ ਨਹੀਂ ਸਨ ਘਟਨਾ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ ਹੈ ਅਤੇ ਤਫ਼ਤੀਸ਼ ਤੋਂ ਬਾਅਦ ਹੀ ਪਤਾ ਚੱਲ ਸਕੇਗਾ ਕਿ ਗੱਡੀ ਦੇ ਵਿੱਚ ਕੌਣ ਸਵਾਰ ਸਨ ਅਤੇ ਕਿੱਥੋਂ ਦੇ ਰਹਿਣ ਵਾਲੇ ਸਨ ਅਤੇ ਕੋਈ ਜਾਨੀ ਨੁਕਸਾਨਤਾ ਨਹੀਂ ਹੋਇਆ ਇਸ ਦੌਰਾਨ ਕੋਲੋਂ ਲੰਗਦੇ ਰਾਗੀਰਾਂ ਨੇ ਆਪਣਾ ਰੋਸ ਪ੍ਰਗਟ ਕੀਤਾ ਹੈ ਕਿ ਪ੍ਰਸ਼ਾਸਨ ਦੇ ਵੱਲੋਂ ਡਿਵਾਈਡਰ ਤਾਂ ਬਣਾਏ ਗਏ ਹਨ ਪਰ ਇਹਨਾਂ ਡਿਵਾਈਡਰਾਂ ਦੇ ਉੱਪਰ ਨਾ ਹੀ ਕਿਸੇ ਤਰ੍ਹਾਂ ਦੇ ਕੋਈ ਰਿਫਲੈਕਟਰ ਲਗਾਏ ਗਏ ਹਨ ਜਿਸ ਕਾਰਨ ਅਕਸਰ ਹੀ ਇਥੇ ਹਾਦਸੇ ਵਾਪਰਦੇ ਹਨ ਅਤੇ ਉਹਨਾਂ ਨੇ ਮੰਗ ਕੀਤੀ ਹੈ ਕਿ ਪ੍ਰਸ਼ਾਸਨ ਇਸ ਵੱਲ ਧਿਆਨ ਦੇਵੇ ਆਓ ਦੇਖਦੇ ਹਾਂ ਕਪੂਰਥਲਾ ਤੋਂ ਸਾਡੇ ਪੱਤਰਕਾਰ ਨਿਰਮਲ ਸਿੰਘ ਦੀ ਖਾਸ ਰਿਪੋਰਟ ਕਪਾਜੀ ਸੜਕ ਹਾਸਾ ਵਾਪਰਿਆ ਕੀ ਕਹਿਣਾ ਇਸ ਬਾਰੇ ਇਸ ਘਟਨਾ ਬਾਰੇ ਤੁਹਾਡਾ ਇਹ ਭਾਜੀ ਬਹੁਤ ਮਾੜੀ ਘਟਨਾ ਹੋਈ ਏ ਜਿਹੜੀ ਹੋਈ ਏ ਘਟਨਾ ਇਹ ਘਟਨਾ ਜਿਹੜੀ ਪਹਿਲੀ ਘਟਨਾ ਨਹੀਂਗੀ ਇਹ ਇਹ ਘਟਨਾ ਮੇਰੇ ਹਿਸਾਬ ਨਾਲ ਚੌਥੀ ਤੋਂ ਪੰਜਵੀਂ ਘਟਨਾ ਵਾ ਇਹ ਇਹ ਜਦੋਂ ਡਿਵਾਈਡਰ ਬਣਨੇ ਸਟਾਰਟ ਹੀ ਹੋਈ ਸੀਗੇ ਹੱਲੇ ਬਣਦੇ ਪਏ ਸੀਗੇ ਇਹਦੇ ਵਿੱਚ ਆ ਕੇ ਪਹਿਲਾਂ ਇੱਕ ਟਰੱਕ ਵੱਜਿਆ ਉਹਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਉਸ ਤੋਂ ਬਾਅਦ ਇੱਕ 18 ਟੈਰਾ ਘੋੜਾ ਚੜ ਗਿਆ ਬਜਰੀ ਨਾਲ ਲੱਦਿਆ ਉਹਦਾ ਵੀ ਵਿਚਾਰੇ ਦਾ ਬੜਾ ਜ਼ਿਆਦਾ ਨੁਕਸਾਨ ਹੋਇਆ ਫਿਰ ਇੱਕ ਪਰਸੋਂ ਦੀ ਘਟਨਾ ਨਵੀਂ ਤਾਜੀ ਉਸ ਦਿਨ ਵੀ ਉਹ ਟਰੱਕ ਵੱਜਿਆ ਇਹਦੇ ਵਿੱਚ ਉਹਦਾ ਵੀ ਇੰਨਾ ਨੁਕਸਾਨ ਹੋਇਆ ਵੀ ਸਾਰਾ ਟਰੱਕ ਖਿਲਰ ਗਿਆ ਹੁਣ ਹੱਲੇ ਉਹਨੂੰ ਟਰੱਕ ਨੂੰ ਪਰਸੋਂ ਜਿਹੜਾ ਵੱਜਾ ਉਹਨੂੰ ਕੱਲ ਚੱਕ ਕੇ ਲਗਾਇਆ ਹੱਲੇ ਇਥੋਂ ਤੇ ਕੱਲ ਜਦੋਂ ਚੱਕ ਕੇ ਲਗਾਇਆ ਸ਼ਾਮੀ ਉਹਨੂੰ ਲੈ ਕੇ ਗਿਆ ਤੇ ਆ ਰਾਤ ਦੀ ਘਟਨਾ I20 ਗੱਡੀ ਵੱਜ ਗਈ ਆ ਹੁਣ ਇਹਦਾ ਗੱਡੀ ਜਿਹੜੀ ਵੱਜੀ ਆ ਇਹ ਵੀ ਸਾਰੀ ਖਿਲਰ ਗਈ ਐ ਤੇ ਜਿਹੜੇ ਇਹਦੇ ਵਿੱਚ ਬੰਦੇ ਹੋਣਗੇ ਉਹਨਾਂ ਦਾ ਹੱਲੇ ਕੋਈ ਪਤਾ ਨਹੀਂ ਲੱਗਿਆ ਕਿਉਂਕਿ ਗੱਡੀ ਐ ਇਸ ਟਾਈਮ ਇੱਥੇ ਲਵਾਰ ਸੰਗੂ ਹੀ ਪਈ ਆ ਤੇ ਸਾਡੀ ਤੇਹੀ ਮੰਗਾ ਵੀ ਜਿੱਦਾਂ ਮੰਨ ਲਓ ਵੀ ਸਰਕਾਰਾਂ ਨੂੰ ਜਿਨ੍ਹਾਂ ਨੇ ਰੋਡ ਬਣਾਏ ਆ ਉਹਨਾਂ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਵੀ ਇਹ ਡਿਵਾਈਡਰ ਲੋਕਾਂ ਦੀਆਂ ਜਾਨਾਂ ਬਚਾਉਣ ਨੂੰ ਹੁੰਦੇ ਆ ਕਿ ਲੋਕਾਂ ਦੀਆਂ ਜਾਨਾਂ ਲੈਣ ਨੂੰ ਹੁੰਦੇ ਆ ਇਹ ਡਿਵਾਈਡਰ ਸਾਨੂੰ ਫਾਇਦਾ ਤੇ ਚਲੋ ਹੈਗਾ ਬਹੁਤ ਆ ਪਹਿਨੀ ਕਿੰਨੇ ਵੀ ਰੋਡ ਸਿੰਗਲ ਹੋ ਜਾਂਦਾ ਵੀ ਉਧਰੋਂ ਕਿਸੇ ਚੀਜ਼ ਦਾ ਆਉਣ ਦਾ ਡਰ ਨਹੀਂ ਰਹਿੰਦਾ ਪਰ ਇਹਦਾ ਜਿਹੜਾ ਹੁਣ ਵੱਡਾ ਕਾਰਨ ਸਮੱਸਿਆ ਸਾਡੇ ਇੱਥੇ ਨਜ਼ਦੀਕ ਦੇ ਲੋਕਾਂ ਨੂੰ ਜਾਂ ਜਿਹੜੇ ਆਸ-ਪਾਸੋਂ ਵੀ ਦੁਨੀਆ ਸਫ਼ਰ ਕਰਦੀ ਰੋਡ ਤੇ ਉਹਨਾਂ ਨੂੰ ਇਹਦਾ ਨੁਕਸਾਨ ਜ਼ਿਆਦਾ ਹੁੰਦਾ ਪਿਆ ਵੀ ਇਹ ਇਹਦੇ ਗਾੜੀ ਰਿਫਲੈਕਟਰ ਚੰਗੀ ਤਰ੍ਹਾਂ ਲੱਗਣ ਪ੍ਰੋਪਰ ਬੋਰਡ ਲੱਗਣ ਗਾੜੀ ਉਹ ਜਿੱਦਾ ਵਡਾਲੇ ਫਾਟਕ ਤੇ ਚੜੀਦਾ ਵਾ ਉਥੋਂ ਪਹਿਲਾਂ ਇੱਕ ਆਉਂਦਾ ਡਿਵਾਈਡਰ ਉਹਦੇ ਗਾੜੀ ਪੂਰੀਆਂ ਲਾਈਟਾਂ ਰਾਤ ਨੂੰ ਪੂਰੀ ਜਗਮਗ ਹੁੰਦੀ ਹੈ ਦੂਰੋਂ ਹੀ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਹਾਂ ਵੀ ਗਾੜੀ ਡਿਵਾਈਡਰ ਆ ਹੁਣ ਇਹਦੇ ਇੱਕ ਸਿਰਫ ਇਹਨਾਂ ਨੇ ਮੋੜ ਇੱਕ ਫੁੱਟ ਤੇ ਬੋਰਡ ਲਾਇਆ ਹੋਇਆ ਉਹਦੇ ਨਾਲ ਕਿਸੇ ਨੂੰ ਪਤਾ ਨਹੀਂ ਜਿਹੜੇ ਆਮ ਲੋਕ ਇੱਥੇ ਲੋਕਲ ਆ ਉਹਨਾਂ ਨੂੰ ਚਲੋ ਪਤਾ ਵੀ ਸਾਡੇ ਡਿਵਾਈਡਰ ਆ ਜਿਹੜੇ ਹੁਣ ਵਿਚਾਰੇ ਦੂਰੋਂ 100 ਕਿਲੋਮੀਟਰ 150 ਕਿਲੋਮੀਟਰ ਦਾ ਸਫ਼ਰ ਕਰਦੇ ਉਹਨਾਂ ਨੂੰ ਵਿਚਾਰਿਆਂ ਨੂੰ ਬਿਲਕੁਲ ਹੀ ਉਹਨਾਂ ਦਾ ਇਹ ਬਹੁਤ ਜਾਨੀ ਤੇ ਮਾਲੀ ਨੁਕਸਾਨ ਹੁੰਦਾ ਇਹਦੇ ਨਾਲ ਤੇ ਇਸ ਕਰਕੇ ਇਹਨੂੰ ਸਰਕਾਰ ਨੂੰ ਮੰਗਾ ਵੀ ਇਹਦਾ ਇਹਦੇ 'ਤੇ ਧਿਆਨ ਦੋ ਵੀ ਜੇ ਤੁਸੀਂ ਰੋਡ ਇੰਨਾ ਵਧੀਆ ਬਣਾਤਾ ਵਾ ਡਿਵਾਈਡਰ ਲਾਤਾ ਤੇ ਇੱਥੇ ਆ ਛੋਟਾ ਜਿਹਾ ਕੰਮ ਹੈ ਕੋਈ ਵੱਡਾ ਕੰਮ ਨਹੀਂ ਜੇ ਅਸੀਂ ਵੀ ਨਾਲ ਸਾਥ ਦਵਾਂਗੇ ਵੀ ਇਹਨੂੰ ਸੈੱਟ ਕਰਾਇਆ ਜਾਵੇ ਹਾਂਜੀ ਕੀ ਨਾਮ ਆ ਜੀ ਤੁਹਾਡਾ ਤੇ ਘਟਨਾ ਤੇ ਪਹੁੰਚੇ ਕੀ ਕਹਿਣਾ ਹੈ ਹਾਂਜੀ ਮੇਰਾ ਨਾਮ ਕੁਲਵਿੰਦਰ ਸਿੰਘ son of ਗੁਰਦੀਪ ਸਿੰਘ ਪਿੰਡ ਜਾਰਜਪੁਰ ਜੀ ਡੜਵਿੰਡੀ ਨੂੰ ਅਸੀਂ ਬਲਾਉਨ ਕਰਦੇ ਤਕਰੀਬਨ ਆਉਣ ਜਾਣ ਸਾਟਾ ਰਸਤਾ ਇਹੋ ਹੀ ਜ਼ਿਆਦਾ ਹੈਗਾ ਤੋਂ ਉਹਨ ਦਾ ਬਹੁਤ ਜ਼ਿਆਦਾ ਪੈ ਰਹੀ ਇਸ ਕਰਕੇ ਦੇਖ ਨਹੀਂ ਰਿਹਾ ਜਿਹੜੀ ਨਵੀਂ ਰੋਡ ਦਾ ਡਿਵਾਈਡਰ ਬਣਾਇਆ ਉਹਦੇ ਵਿੱਚ ਜਿਹੜੇ ਹਨਾ ਲੱਗਣੇ ਹੁੰਦੇ ਆ ਪੁਆਇੰਟ ਰੈੱਡ ਵਾਲਾ ਰਿਫਲੈਕਟਰ ਵਗੈਰਾ ਜਾਂ ਦੂਰੋਂ ਵੀ ਤੋਂ ਉਹ ਕੋਈ ਇਹਦੇ ਵਿੱਚ ਸਹੂਲਤ ਨਹੀਂ ਹੈਗੀ ਡੈਟ ਮੰਡੀ ਤਾਸ਼ਪੁਰ ਚੌਂਕ ਦੇ ਵਿੱਚ ਜਿਹੜਾ ਬਹੁਤ ਭਿਆਨਕ ਹਾਸਤਾ ਹੋਇਆ ਕਿ ਗੱਡੀ ਦਾ ਕੋਈ ਨੰਬਰ ਨਹੀਂ ਪਤਾ ਲੱਗ ਸਕਿਆ ਅਜੇ ਅਨ ਨਾ ਗੱਡੀ ਪੂਰੀ ਕ੍ਰੈਸ਼ ਹੋ ਚੁੱਕੀ ਆ ਕਾਰਨ ਹਾਂ ਪੂਰੀ ਡੈਮੇਜ ਹੋ ਚੁੱਕੀ ਆ ਤੇ ਉਹ ਤਾਂ ਦੇਖ ਕੇ ਬੰਦਿਆਂ ਦਾ ਕੋਈ ਪਤਾ ਨਹੀਂ ਵੀ ਕੀ ਕਾਰਨ ਹੋਇਆ ਕੀ ਨਹੀਂ ਹੋਇਆ ਇਸ ਕਰਕੇ ਗਵਰਨਮੈਂਟ ਤੋਂ ਮੰਗ ਕਰਦੇ ਜਿੱਥੇ-ਜਿੱਥੇ ਵੀ ਕ੍ਰੋਸਿੰਗ ਆ ਉੱਥੇ ਜੋ ਡਿਵਾਈਡਰ ਵਗੈਰਾ ਆ ਉਹਨਾਂ ਦੇ ਪ੍ਰੋਪਰ ਲਾਈਟਾਂ ਵਗੈਰਾ ਲਾਈਆਂ ਜਾਣ ਦੂਰੋਂ ਨੇਰੇ ਚ ਤੋਂ ਹਰ ਇੱਕ ਇਨਸਾਨ ਨੂੰ ਪਤਾ ਲੱਗੇ ਆਉਣ ਵਾਲੇ ਸਮੇਂ ਚ ਇਹੋ ਜਿਹਾ ਹਸਤਾ ਨਾ ਵਾਪਰੇ ਅਰੇ ਕੀ ਨਾਮ ਆ ਤੁਹਾਡਾ ਤੇ ਕਿੱਥੇ ਜਾਣਾ ਮੇਰਾ ਨਾਮ ਮਨਜਿੰਦਰ ਸਿੰਘ ਆ ਭਾਜੀ ਮੈਂ ਇਧਰੋਂ ਆ ਰਿਹਾ ਸੀ ਆਰਸੀਐਫ ਵਾਲੀ ਸਾਈਡ ਤੋਂ ਸultanpur ਜਾ ਰਿਹਾ ਸੀ ਮੈਂ ਕੱਲ ਵੀ ਮੈਂ ਇਥੋਂ ਲੰਘ ਕੇ ਗਿਆ ਕੱਲ ਵੀ ਇੱਥੇ ਬੜਾ ਭਿਆਨਕ ਐਕਸੀਡੈਂਟ ਹੋਇਆ ਹੋਇਆ ਸੀ ਇੱਕ ਟਰੱਕ ਡਵਾਈਡਰ ਦੇ ਨਾਲ ਟਕਰਾਇਆ ਹੋਇਆ ਸੀਗਾ ਅੱਜ ਫਿਰ ਮੈਂ ਇਥੋਂ ਲੰਘ ਕੇ ਜਾ ਰਿਹਾ ਅੱਜ ਇਹ ਗੱਡੀ ਟਕਰਾਈ ਹੋਈ ਹੈ ਅੱਜ ਅਸੀਂ ਦੇਖ ਸਕਦੇ ਹਾਂ ਜਿਹੜੀ ਇਹਨਾਂ ਨੇ ਬਣਾਈਆਂ ਹੋਈਆਂ ਆਪਣੇ ਡਵਾਈਡਰ ਬਣਾਏ ਹੋਏ ਆ ਇੱਥੇ ਕੋਈ ਰੇਡੀਅਮ ਨਹੀਂ ਲਾਇਆ ਹੋਇਆ ਕੋਈ ਇੱਥੇ ਪੇਂਟ ਨਹੀਂ ਕੀਤਾ ਹੋਇਆ ਧੁੰਦ ਕਰਕੇ ਲੋਕਾਂ ਨੂੰ ਪਤਾ ਨਹੀਂ ਲੱਗ ਰਿਹਾ ਵੀ ਅੱਗੇ ਇਹਨਾਂ ਨੇ ਡਵਾਈਡਰ ਬਣਾਇਆ ਹੋਇਆ ਜਿਹਦੇ ਕਰਕੇ ਬਹੁਤ ਇੱਥੇ ਨੁਕਸਾਨ ਹੋ ਰਿਹਾ ਵਾ ਮੇਰੇ ਵੀਰ ਜਿੰਨੇ ਵੀ ਤਾਸ਼ਪੁਰ ਮੋੜ ਨੂੰ ਜਾਣਾ ਜਾਂ ਸultanpur ਨੂੰ ਜਾਣਾ ਹੈਗਾ ਇੱ ਅੱਗੇ ਇੱਕ ਟਰੱਕ ਦਾ ਇੱਥੇ ਐਕਸੀਡੈਂਟ ਹੋਇਆ ਸੀਗਾ ਅੱਜ ਹੁਣ ਫੇਰ ਇੱਕ ਗੱਡੀ ਦਾ ਐਕਸੀਡੈਂਟ ਹੋ ਰਿਹਾ ਹੈ ਜਾਨ ਬਹੁਤ ਜਿਆਦੀ ਕੀਮਤੀ ਆ ਧੁੰਦ ਪੈ ਰਹੀ ਆ ਆਪਣੇ ਬੱਚਿਆਂ ਦਾ ਧਿਆਨ ਰੱਖੋ ਦੇ ਕੇ ਗੱਡੀ ਚਲਾਓ ਹੌਲੀ ਰਫਤਾਰ ਤੇ ਚਲਾਓ ਮੇਰੇ ਵੀਰ ਧੰਨਵਾਦ ਜੀ